ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਸੂਏ ਸੋਇਆ ਨਾਗਾ ਦਾ ਚੋ ਕੇ ਲਵੋ ਦੋ ਟਾਈਮ, ਜੇ ਗੱਭਣਾ ਚੈੱਕ ਟੇਪਾਂ ਕਿਹੜੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ।
ਥੱਲੇ ਕਰ ਰੱਖਿਆ ਕਰੋ।
ਲੇਬਰ ਤੁਹਾਨੂੰ ਪਹਿਲੇ ਵਿਖਾ ਦਿੰਦੇ ਆ, ਬਾਕੀ ਗੱਲਬਾਤ ਬਾਈ ਬਰਾੜ ਨਾਲ ਕਰ ਲੈਂਦੇ ਆ ਆਪਾਂ। ਤੇ ਵੇਖ ਸਕਦੇ ਹੋ ਜੀ, ਦੇਸੀ ਤੇ ਛਾਈ ਉਹ ਜਰਸੀ ਦਾ ਮਿਕਸ ਜਿਹਾ ਵਾ। ਫੈਨ ਫੂਡ ਚੰਗੀ ਉਹ, ਗਰਮੀ ਆਉਂਦੀ ਹੈ, ਗਰਮੀ ਦਾ ਦੁੱਧ ਚੰਗਾ ਪਾ ਦੂਗੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪਨਾਂਗੇ ਵੈੜ ਬਾਰੇ ਕੀ ਦੁੱਧ ਬਾਦਾ ਤੇ ਕੀ ਸੂਆ ਵਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ।
ਨਾਮ ਦੱਸ ਦੇ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕੱਲ੍ਹ ਸ਼ਾਮ ਨੂੰ ਵੀਡੀਓ ਬਾਈ ਵੇਖ ਗਿਆ ਮਾਲ
ਬਾਈ ਜੀ ਹਾਂ, ਦੂਜੇ ਦੂਜੇ ਫੋਨ ਤੇ ਵੇਖ ਗਏ ਦੋਨੇ ਪਸ਼ੂ।
ਦੋਨੇ ਉੱਠ ਕੇ ਲੈ ਗਏ।
ਮੈਂ ਕਿਹਾ ਨਿਆਰੇ ਬੰਨ ਕੇ ਦਿੱਤੇ ਟਣਕਾ ਟਣਕਾ ਕੇ।
ਠੀਕ ਹੈ ਜੀ,
ਮੈਂ ਕਿਹਾ ਫਿਰ ਵੀ ਜ਼ਿੰਮੇਵਾਰੀ ਆ ਜੋ ਗੱਲ ਆ ਬਈ, ਇਹ ਨਹੀਂ ਗੱਲ ਵੀ ਤਾਂ ਹੀ ਪਹੂ ਵੀਡੀਓ ਤੇ ਝੂਠ ਬਿਲਕੁਲ ਨਹੀਂ ਵੱਜਦਾ। ਮੈਂ ਕਿਹਾ ਬੰਦੇ ਇਕੱਠੇ ਬਾਹਰ ਚ ਕਰ ਲੂ, ਛੱਤਰ ਮਾਰੂਗਾ।
ਠੀਕ ਆ, ਸਹੀ ਗੱਲ ਆ ਬਾਈ,
ਹਾਂ, ਛੱਤਰ ਪੈਣੇ ਜਿਹਦੇ ਜਿਹੜਾ ਝੂਠ ਮਾਰਦਾ।
ਸਹੀ ਗੱਲ ਆ। ਇਹ ਗਲਤ ਕੰਮ ਆ, ਝੂਠ ਛਿੱਤਰ ਪੈਣੇ ਵੀ ਚਾਹੀਦੇ ਆ।
ਨੰਬਰ ਦੂਜਾ ਜੀ, ਮਤਲਬ ਕਿ ਜਿਵੇਂ ਕਿ ਦੇਸੀਪਨ ਦੇ ਵਿੱਚ ਇਹ ਕ੍ਰੋਸ, ਠੰਡੀ ਮਿੱਠੀ ਬਹੁਤ ਆ, ਮਗਰਲਾ ਥਣ ਕਪੈਣੀ ਵਾਲਾ ਘੱਟ ਹੈ, ਧਾਰਾਂ ਵਿੱਚ ਘੱਟ ਹੈ, ਦੁੱਧ ਬਾਰਾਂ ਲੀਟਰ ਹੈ, ਮੁੱਲ ਵੀ ਉਹੋ ਜਿਹਾ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਡਾਕਟਰ ਖਾਸ ਕਈ ਬੰਦੇ ਉਹ ਜੀ ਮੰਗਦੇ ਹੁੰਦੇ ਆ, ਡਾਕਟਰ ਕਹਿੰਦੇ ਸਾਨੂੰ ਯਾਰ ਇਹ ਦੇਸੀ ਗਾਂ ਦੁੱਧ ਦੱਸਿਆ, ਇਹਦਾ ਘਿਓ ਵੀ ਵਧੀਆ ਹੁੰਦਾ ਸ਼ੁੱਧ ਤੇ ਦੁੱਧ ਵੀ ਠੀਕ ਹੁੰਦਾ।
ਠੀਕ ਹੈ ਜੀ। ਦੇਸੀ ਗਾਂ ਦੁੱਧ ਪੀਣਾ ਜੀ। ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਭੈਣ ਭਰਾ ਨੇ ਆਪਦਾ ਘਰ ਡੰਗਾ ਸਾਰਨਾ, ਮੁੱਲ ਦਾ ਪੱਚੀ ਹਜ਼ਾਰ ਚੋਂ ਮਤਲਬ ਕਿ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ। ਦੁੱਧ ਬਹੁਤ ਥੱਲੇ ਬਾਰਾਂ ਕਿਲੋ ਹੈ।
ਦੁੱਧ ਬਾਰਾਂ ਲੀਟਰ ਦੋ ਡੰਗ ਚਵਾ ਕੇ ਦੇਣੀ ਆਪਾਂ, ਇਹ ਨਹੀਂ ਗੱਲ ਵੀ ਨਹੀਂ ਚਵਾ ਕੇ ਦੇਣੀ।
ਠੀਕ ਹੈ ਜੀ, ਠੰਡੀ ਸੀਲ ਜਮਾ।
ਠੰਡੀ ਸੀਲ ਆ, ਸਾਈ ਕਰਕੇ ਦੋ ਡੰਗ ਚੋ ਕੇ ਫੇਰ ਲੈ ਕੇ ਜਾਵੇ, ਉਹਦੇ ਮਨ ਨੂੰ ਸ਼ਾਂਤੀ ਹੈ ਜੀ ਵੀ ਜੋ ਕਾਕਾ ਬੋਲਦਾ ਵੀਡੀਓ ਤੋਂ ਸੱਚ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਝੂਠਾ ਕਰੇ ਜੁਰਮਾਨਾ ਪਾਵੇ।
ਤੇ ਤੋ ਠੀਕ ਹੈ ਜੀ, ਤੋਰ ਲਈ ਬਾਈ ਮਾੜਾ ਜਿਹਾ। ਲਓ ਵੀ ਦੋਸਤੋ, ਛਵੀਂ ਪਲੀ ਬਹੁਤ ਚੰਗੀ, ਦੇਸੀ ਤੇ ਜਰਸੀ ਦਾ ਕ੍ਰਾਸ ਜਿਹਾ ਵਾ ਬਾਈ ਦਾ। ਠੰਡੀ ਸੀਲ ਬਹੁਤ ਆ, ਜਿੰਨੇ ਮਰਜ਼ੀ ਚੋਈ ਚੱਲੇ, ਬੰਦਾ ਚੋਈ ਚੱਲੇ, ਬੁੜੀ ਚੋਈ ਚੱਲੇ। ਤੇ ਉਹਦਾ ਬਾਈ ਖੋਲੀ ਫਿਰ ਟੌਰ ਨਾਲ ਤੁਰੀ ਫਿਰਦੀ ਹੈ। ਬਾਈ ਨੂੰ ਬਹੁਤ ਆ, ਨਿੱਗਰ ਨੁੱਗਰ ਬਹੁਤ, ਸਮੀ ਪਲੀ ਬਹੁਤ ਆ ਗਈ। ਹਵਾਨਾ ਬਹੁਤ ਚੰਗਾ। ਮਗਰਲਾ ਥਣ ਜਿਹੜਾ ਇੱਕ ਕਬਹਿਣੀ ਵਾਲਾ ਵਾ, ਉਹ ਚੋਂ ਧਾਰਾ ਕਾਲਾ ਤੁਸੀਂ ਤਿਲ ਮੰਨ ਲਓ, ਭਲਾ ਅੱਧਾ ਮੰਨ ਲਓ, ਤੁਹਾਡੇ ਮੰਨਣ ਤੇ ਹੈਗਾ। ਤੁਸੀਂ ਆਦੀ ਮੰਨ ਕੇ ਲੈਣੀ ਹੈ, ਦੋ ਟਾਈਮ ਚੋ ਲੈਣੀ ਹੈਗੀ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੋਈ ਵਾਲਾ, ਮੁੱਠੀ ਵਾਲਾ, ਮੋਟਾ ਮੋਟਾ ਥਾਣਾ, ਮੱਝਾਂ ਵਰਗਾ ਗੁਲਾਬੀ ਥਾਣਾ ਗਾ। ਤੇ ਵੇਖ ਸਕਦੇ ਵਜਨ ਵਜਨ ਬਹੁਤ ਆ। ਮੁੱਲ ਸਿਰਫ ਪੱਚੀ ਹਜ਼ਾਰ ਰੁਪਈਆ। ਇਹਦੀ ਫੈਨ ਫੂਡ ਚੰਗੀ, ਦੁੱਧ ਚਿੱਟਾ ਮੱਝਾਂ ਵਰਗਾ ਦੁੱਧ ਤੇ ਮੱਝੇ ਬਹੁਤ ਤਕਰੀਬਨ ਦੇਸੀ ਹੈਗੀ। ਜਿਵੇਂ ਕਹਿੰਦੇ ਦੇਸੀ ਗਾਈਆਂ ਗਰਮ ਹੁੰਦੀਆਂ, ਪਰ ਬਾਈ ਜਮਾਂ ਠੰਡੀ ਬਰਫ ਵਰਗੀ ਆ।
ਨਹੀਂ ਬਾਈ, ਸਾਰੀਆਂ ਗਰਮ ਨਹੀਂ ਹੁੰਦੀਆਂ, ਉਹ ਵੀ ਸੱਚੇ ਗਰਮ ਹੁੰਦੀਆਂ, ਪਰ ਕਈ ਗਾਈਆਂ ਠੰਡੀਆਂ ਹੁੰਦੀਆਂ।
ਠੀਕ ਆ ਜੀ, ਅੱਛਾ, ਠੀਕ ਆ ਜੀ,
ਇਹ ਥੱਲੇ ਬੰਦਾ ਬਹਿ ਜੇ, ਬੁੜੀ ਬਹਿ ਜੇ, ਕੋਈ ਬਹਿ ਜੇ, ਦੁੱਧ ਮੈਂ ਵਰਗਾ।
ਕੋਈ ਚੱਕਰ ਨਹੀਂ। ਠੀਕ ਆ ਜੀ।
ਹਾਂਜੀ।
ਦੁੱਧ ਬੰਦਾ ਬਹਿ ਜੇ, ਬੁੜੀ ਬਹਿ ਜੇ, ਕੋਈ ਚੱਕਰ ਨਹੀਂ ਬਾਈ, ਦੁੱਧ ਮੈਂ ਵਰਗਾ ਠੰਡਾ ਹੋਊਗਾ। ਬਾਕੀ ਤੁਹਾਨੂੰ ਪਤਾ ਇਹ ਕ੍ਰਾਸ ਬਰੀਡ ਆ, ਚਿੱਟੀ ਆ ਗਈ, ਦੁੱਧ ਆਪੇ ਮੈਂ ਵਰਗਾ ਹੋਣਾ ਇਹਦਾ। ਬਾਕੀ ਜਿਹਦੇ ਆਂਦੇ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।